ਜਹਾਂਗੀਰ ਦੀ ਹਵੇਲੀ ਜਿਹਾ ਦਿਲ ਬੱਲੀਏ ਨੀ ਲੈਂਡਲੋਰਡ ਜੱਟ ਦਾ। ਮਿੱਤਰੋ, ਅੱਜ ਬਾਈ ਰਿੰਕੂ ਦੀ ਹਵੇਲੀ ਦੇ ਵਿੱਚ ਪਹੁੰਚ ਗਏ। ਮੈਂ ਦਿਲ ਦੀ ਗੱਲ ਤਾਂ ਕੀਤੀ ਹੈ ਨਾ, ਜਦੋਂ ਕੋਈ ਸੱਜਣ ਟਰੈਕਟਰ ਦਾ ਸੌਦਾ ਕਰਦਾ, ਖਾਸ ਕਰਕੇ 5630 ਦਾ, ਲੋਕ 1000 ਰੁਪਇਆ ਵੀ ਨਹੀਂ ਤੁੜਾਉਂਦੇ। ਰਿੰਕੂ ਨੇ ਐਂ ਓਟ ਲਿਆ, ਕਹਿੰਦਾ ਜਿਹੜਾ ਵੀ ਭਰਾ ਲੈ ਕੇ ਜਾਊ ਨਾ, ਟੈਂਕੀ ਤੇਲ ਦੀ ਭਰਾ ਕੇ ਦਵਾਂਗੇ, ਟੈਂਕੀ ਤੇਲ ਦੀ। ਰਿੰਕੂ, ਐਂ ਦੱਸ ਦੀ ਡਿਟੇਲ ਕੀ ਹੈ, ਮਾਡਲ ਕਿੰਨਾ?
ਇਹ 2019 ਮਾਡਲ ਹੈਗਾ।
19 ਮਾਡਲ ਹੈ।
2000 ਘੰਟਾ ਚੱਲਿਆ ਹੋਇਆ।
ਅੱਛਾ।
ਓਰੀਜਨਲ ਹੈ ਨਾ। ਟਾਇਰ ਆਪਾਂ ਨਵੇਂ ਪਾਤੇ ਇਹਦੇ।
ਟਾਇਰ ਚਾਰੇ ਨਵੇਂ ਪਾਤੇ।
60 ਕੁ ਪੈਸੇ ਟਾਇਰ ਤੇ।
ਠੀਕ ਹੈ, ਇਹਦੇ ਵੇਟ ਮਿਲਣਗੇ ਨਾਲ?
ਹਾਂ ਹਾਂ, ਛੇ ਪਲੇਟਾਂ ਨੇ ਤਿੰਨ ਇੱਧਰ ਮਿਲਣਗੀਆਂ।
ਛੇ ਪਲੇਟਾਂ ਨੇ, ਮਿਲਣਗੀਆਂ। ਓਕੇ, ਕਨੋਪੀ ਲੱਗੀ ਹੋਈ ਹੈ।
ਹਾਂ, ਬਾਕੀ ਸਾਰਾ ਟਰੈਕਟਰ ਘੈਂਟ ਆ।
ਯੂਜੀ ਗੇਅਰ ਦੇ ਵਿੱਚ ਹੈ, 3 ਸਪੀਡ 'ਚ ਹੈ। ਇਹਦਾ ਨੰਬਰ ਕਿੱਥੋਂ ਦਾ?
ਹੂੰ ਹੂੰ ਨੰਬਰ ਹਰਿਆਣਾ ਗਾ ਇਹਦਾ।
ਨੰਬਰ HR ਹੈ।
ਹਾਂ, ਉਹ ਨੰਬਰ ਲਵਾ ਕੇ ਨੌ ਕਰਵਾ ਕੇ ਦੇ ਦਾਂਗੇ।
ਨਾ ਕਰਵਾ ਕੇ ਦੇ ਦਾਂਗੇ।
ਹਾਂ,
ਓਕੇ, ਇਹਦੇ ਉੱਪਰ ਲੋਨ ਕਿੰਨੇ ਦਾ ਹੋ ਜੂ, ਮੈਨੂੰ ਐਂ ਦੱਸ।
ਇਹ ਤਾਂ 8-10 ਲੱਖ ਦਾ ਹੋ ਜੂ ਲੋਨ ਤਾਂ।
8-9 ਲੱਖ ਦਾ ਤਾਂ ਹੋ ਜੂ ਮਿੱਤਰੋ ਲੋਨ। ਤੇ ਬਾਕੀ ਹੋਰ ਕੋਈ ਜਾਣਕਾਰੀ ਲੈਣੀ ਹੈ, ਇਹਦਾ ਰੇਟ ਪੁੱਛਣਾ, ਰਿੰਕੂ ਕਹਿੰਦਾ ਰੇਟ ਮੈਂ ਦੱਸੂਗਾ ਫੋਨ ਤੇ, ਹਨਾ?
ਹਾਂ ਜੀ।
ਸਹੀ ਗੱਲ ਆ। ਨੰਬਰ ਸਕਰੀਨ ਤੇ ਪਾਤਾ, ਹੁਣੀ ਡਾਇਲ ਕਰ ਲਓ ਯਾਰ। ਆਹ ਜੇ ਆਹ ਟਰੈਕਟਰ ਖਰੀਦਣਾ 5630, ਜਿਹੜੇ ਭਰਾ ਫੋਨ ਲਾਉਂਦੇ ਹੁੰਦੇ ਆ ਨਾ, ਪਿੰਡ ਕੁਲਾਰਾਂ ਦੇ ਵਿੱਚ ਖੜਾ, ਜ਼ਿਲ੍ਹਾ ਸੰਗਰੂਰ ਦੇ ਵਿੱਚ ਖੜਾ, ਬਾਈ ਰਿੰਕੂ ਦੀ ਹਵੇਲੀ 'ਚ ਖੜਾ। ਸੁਨਾਮ ਤੇ ਸੰਗਰੂਰ ਤੋਂ 7 ਕਿਲੋਮੀਟਰ ਦੀ ਦੂਰੀ ਤੇ ਮੇਨ ਰੋਡ ਤੇ ਪਿੰਡ ਕੁਲਾਰਾਂ ਪੈ ਜਾਂਦਾ, ਜ਼ਿਲ੍ਹਾ ਸੰਗਰੂਰ ਦਾ ਪਿੰਡ ਆ।